ਦੂਰ ਤੱਕ ਖਿੜੇ ਰੰਗ ਬਿਰੰਗੇ ਫੁੱਲਾਂ ਦੀਆਂ ਇਹ ਤਸਵੀਰਾਂ ਖੰਨਾ ਦੇ ਪਿੰਡ ਰਤਨ ਖੇੜੀ ਦੇ ਕਿਸਾਨ ਲਖਵੀਰ ਸਿੰਘ ਦੇ ਖੇਤਾਂ ਦੀਆਂ ਨੇ, ਜੋ 4 ਸਾਲ ਤੋਂ ਲਗਾਤਾਰ 4 ਏਕੜ ਰਕਬੇ ਦੇ ਵਿੱਚ ਫੁੱਲਾਂ ਦੀਆਂ ਵੱਖ-ਵੱਖ ਕਿਸਮਾਂ ਦੀ ਕਾਸ਼ਤ ਕਰ ਰਿਹਾ ਹੈ। ਹਾਲਾਂਕਿ ਲਖਵੀਰ ਸਿੰਘ ਵੀ ਹੋਰਨਾਂ ਕਿਸਾਨਾਂ ਵਾਂਗ ਪਹਿਲਾਂ ਕਣਕ ਝੋਨੇ ਦੇ ਰਵਾਇਤੀ ਫਸਲੀ ਚੱਕਰ 'ਚ ਫਸਿਆ ਹੋਇਆ ਸੀ, ਪਰ ਕੁਝ ਕਿਸਾਨਾਂ ਦੇ ਵੱਲੋਂ ਕੀਤੀ ਜਾ ਰਹੀ ਫੁੱਲਾਂ ਦੀ ਖੇਤੀ ਤੋਂ ਪ੍ਰਭਾਵਿਤ ਹੋ ਕੇ ਇਸ ਕਿਸਾਨ ਨੇ ਵੀ ਫੁੱਲਾਂ ਦੀ ਕਾਸ਼ਤ ਸ਼ੁਰੂ ਕੀਤੀ ਅਤੇ ਜੋ ਸਿੱਟੇ ਦੇ ਵਜੋਂ ਨਿਕਲਿਆ ਉਹ ਵਾਕਿਆ ਹੀ ਹੈਰਾਨ ਕਰਨ ਵਾਲਾ ਸੀ, ਕਿਉਂਕਿ ਰਵਾਇਤੀ ਕਣਕ ਝੋਨੇ ਦੀਆਂ ਫਸਲਾਂ ਦੇ ਨਾਲੋਂ ਫੁੱਲਾਂ ਦੀ ਖੇਤੀ ਦੇ ਵਿੱਚ ਮੁਨਾਫਾ ਕਾਫੀ ਵੱਧ ਹੈ। ਲਖਵੀਰ ਸਿੰਘ ਦਾ ਕਹਿਣਾ ਹੈ ਕਿ ਸੂਬੇ ਦੇ ਵਿੱਚ ਸਿਰਫ 25% ਕਿਸਾਨ ਹੀ ਫੁੱਲਾਂ ਦੀ ਕਾਸ਼ਤ ਕਰਦੇ ਨੇ, ਜਦਕਿ 75% ਫੁੱਲ ਦੂਜੇ ਸੂਬਿਆਂ ਤੋਂ ਮੰਗਵਾਏ ਜਾਂਦੇ ਨੇ ਅਤੇ ਇਸ ਕਰਕੇ ਫੁੱਲਾਂ ਦੀ ਖੇਤੀ ਦੇ ਵਿੱਚ ਕਿਸਾਨ ਆਪਣਾ ਭਵਿੱਖ ਸੁਰੱਖਿਅਤ ਸਮਝ ਸਕਦੇ ਨੇ ਅਤੇ ਜੇਕਰ ਕੋਈ ਹੋਰ ਕਿਸਾਨ ਵੀ ਫੁੱਲਾਂ ਦੀ ਖੇਤੀ ਵੱਲ ਆਉਣ ਅਤੇ ਚੰਗੀ ਮਿਹਨਤ ਕਰਨ ਅਤੇ ਚੰਗਾ ਮੁਨਾਫਾ ਵੀ ਕਮਾਇਆ ਜਾ ਸਕਦਾ ਹੈ।
ਜੇ ਤੁਸੀਂ ਮਿਹਨਤ ਕਰਦੇ ਹੋ ਤਾਂ ਰਿਸਪੌਂਸ ਬਹੁਤ ਵਧੀਆ, ਕਿਉਂਕਿ ਫੁੱਲਾਂ ਦੀ ਖੇਤੀ ਜਿੰਨਾ ਕਿ ਡਿਮਾਂਡ ਆ ਪੰਜਾਬ ਦੇ ਵਿੱਚ, ਹਜੇ ਉਹ 25 ਪੈਸੇ 30 ਪੈਸੇ ਹੋ ਰਹੀ ਹੈ, ਬਾਕੀ 75 ਪੈਸੇ ਬਾਹਰੋਂ ਹੀ ਫੁੱਲ ਆਉਂਦਾ। ਪਹਿਲਾਂ ਦੂਜੀ ਖੇਤੀ ਰਵਾਇਤੀ ਖੇਤੀ ਕਰਦੇ ਸੀਗੇ ਅਤੇ ਫੁੱਲਾਂ ਦੀ ਖੇਤੀ ਤਾਂ ਚਲੋ ਕੁਛ ਵੈਲ ਕਹਿ ਲਓ ਵੀ YouTube ਤੋਂ ਕੁਛ ਜਿਹੜੇ ਬੰਦੇ ਪਹਿਲਾਂ ਖੇਤੀ ਕਰਦੇ ਸੀ ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਹੀ ਸ਼ੁਰੂ ਕਰੀ ਹੈ। 4 ਏਕੜ ਦੇ ਵਿੱਚ ਖੇਤੀ ਕਰ ਰਿਹਾ ਜੀ ਮੈਂ, ਤਕਰੀਬਨ ਗੁਲਾਬ ਦੀ ਵੀ ਕਰ ਰਿਹਾ ਅਤੇ ਗੇਂਦਾ ਅਤੇ ਗੁਲਦੌਦੀ ਦੀ ਵੀ ਸ਼ੁਰੂ ਕਰੀ ਹੈ। ਤੁਸੀਂ ਮੁਨਾਫਾ ਜੀ ਰਵਾਇਤੀ ਖੇਤੀ ਨਾਲੋਂ ਤਾਂ ਵੱਧ ਹੈ ਜੀ। ਬਾਕੀ ਜਿੰਨਾ ਮਿਹਨਤ ਕਰਾਂਗੇ ਆਪਾਂ, ਜਿੰਨਾ ਮੌਸਮ ਵਧੀਆ ਰਹੂਗਾ, ਮਾਰਕੀਟ ਵਧੀਆ ਰਹੂਗੀ, ਕਿਉਂਕਿ ਇਹਦੀ ਮਾਰਕੀਟ ਪੱਕੀ ਨਹੀਂ ਹੈਗੀ, ਵੱਧ ਵੀ ਜਾਂਦਾ ਅਤੇ ਐਵਰੇਜ ਵੀ ਰਹਿ ਜਾਂਦਾ, ਤਾਂ ਵੀ ਰਵਾਇਤੀ ਫਸਲਾਂ ਨਾਲੋਂ ਵੱਧ ਹੈ।
ਕਿਸਾਨ ਲਖਵੀਰ ਸਿੰਘ ਗ੍ਰੈਜੂਏਟ ਹੈ, ਉਸ ਨੂੰ ਤਜਰਬੇ ਕਰਨ ਦਾ ਵੀ ਸ਼ੌਂਕ ਹੈ। ਉਸ ਵੱਲੋਂ ਸਬਜ਼ੀਆਂ ਦੀ ਵੀ ਖੇਤੀ ਕੀਤੀ ਜਾਂਦੀ ਹੈ। ਇਸ ਕਿਸਾਨ ਦਾ ਨੌਜਵਾਨਾਂ ਨੂੰ ਸੁਨੇਹਾ ਹੈ ਕਿ ਵਿਦੇਸ਼ਾਂ ਦੇ ਵਿੱਚ ਜਾਣ ਨਾਲੋਂ ਚੰਗਾ ਹੈ ਕਿ ਪੰਜਾਬ ਦੇ ਵਿੱਚ ਰਹਿ ਕੇ ਖੇਤੀ ਦੇ ਵਿੱਚ ਨਵੇਂ ਤਜਰਬੇ ਕੀਤੇ ਜਾਣ, ਤਾਂ ਜੋ ਖੇਤੀ ਨੂੰ ਲਾਹੇਵੰਦ ਧੰਦਾ ਬਣਾਇਆ ਜਾ ਸਕਦਾ ਹੈ। ਨਾਲ ਹੀ ਇਸ ਕਿਸਾਨ ਨੂੰ ਮਲਾਲ ਹੈ ਕਿ ਸਰਕਾਰ ਦੇ ਵੱਲੋਂ ਸੂਬੇ ਦੇ ਵਿੱਚ ਫੁੱਲਾਂ ਦੀ ਮੰਡੀ ਸਥਾਪਿਤ ਨਹੀਂ ਕੀਤੀ ਗਈ, ਜਿਸ ਕਾਰਨ ਉਸ ਵਾਂਗ ਫੁੱਲਾਂ ਦੀ ਕਾਸ਼ਤ ਕਰਨ ਵਾਲੇ ਹੋਰਨਾਂ ਕਿਸਾਨਾਂ ਨੂੰ ਵੀ ਫੁੱਲਾਂ ਦੀ ਮੰਡੀਕਰਨ ਦੇ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਕਿਸਾਨ ਦੀ ਮੰਗ ਹੈ ਕਿ ਪੰਜਾਬ ਸਰਕਾਰ ਫੁੱਲਾਂ ਦੀ ਕਾਸ਼ਤ ਕਰਨ ਵਾਲੇ ਕਿਸਾਨਾਂ ਨੂੰ ਹਰਿਆਣਾ ਵਾਂਗ ਫੁੱਲਾਂ ਦੀ ਮੰਡੀ ਮੁਹੱਈਆ ਕਰਵਾਵੇ।
ਵੱਧ ਤੋਂ ਵੱਧ ਖੇਤਾਂ ਨਾਲ ਜੁੜੋ। ਅੱਜ ਕੱਲ੍ਹ ਨੌਜਵਾਨ ਥੋੜ੍ਹਾ ਜਿਹਾ ਖੇਤਾਂ ਨਾਲ ਘੱਟ ਜੁੜੇ ਹੋਏ ਨੇ, ਖੇਤੀ ਕਰਕੇ ਛੇਤੀ ਬਾਹਰ ਅੰਦਰ ਘੁੰਮਣ ਫਿਰਨ ਦੇ ਜ਼ਿਆਦਾ ਸ਼ੌਕੀਨ ਨੇ। ਖੇਤਾਂ 'ਚ ਟਾਈਮ ਦਿਓ ਖੇਤਾਂ ਨੂੰ, ਜਿੰਨਾ ਕਿ ਤੁਸੀਂ ਟਾਈਮ ਦਿਓਗੇ ਖੇਤਾਂ ਨੂੰ, ਓਨਾ ਤੁਹਾਨੂੰ ਖੇਤ ਵੱਧ ਤੋਂ ਵੱਧ ਦਿੰਦੇ ਨੇ। ਪੰਜਾਬ 'ਚ ਮੰਡੀ ਕੋਈ ਨਹੀਂ ਹੈਗੀ ਫੁੱਲਾਂ ਦੀ, ਹਰਿਆਣੇ ਦੇ ਵਿੱਚ ਮੰਡੀ ਹੈਗੀ ਹੈ ਅਤੇ ਉੱਥੋਂ ਮੰਡੀ ਉਹਦੇ ਕਰਕੇ ਕਿਸਾਨ ਵੱਧ ਜੁੜੇ ਹੋਏ ਨੇ, ਕਿਉਂਕਿ ਉੱਥੋਂ ਫੁੱਲ ਆਲੇ ਦੁਆਲੇ ਵੱਡੇ ਸ਼ਹਿਰਾਂ ਦੇ ਵਿੱਚ ਫਿਰ ਜਾਂਦਾ ਹੈ ਅਤੇ ਪੰਜਾਬ ਦੇ ਵਿੱਚ ਕੋਈ ਮੰਡੀ ਨਹੀਂ ਹੈਗੀ। ਇਸ ਕਰਕੇ ਕਿਸਾਨ ਥੋੜ੍ਹਾ ਜ਼ਿਆਦਾ ਡਰਦੇ ਨੇ ਫੁੱਲਾਂ ਦੀ ਖੇਤੀ ਨੂੰ। ਜਦੋਂ ਮੰਡੀ ਹੋ ਜੂਗੀ ਪ੍ਰੋਪਰ, ਫਿਰ ਪਰਸੈਂਟੇਜ ਵੱਧ ਜੂਗੀ ਕਿਸਾਨਾਂ ਦੀ ਔਰ ਫਿਰ ਥੋੜ੍ਹਾ ਜਿਹਾ ਭਰੋਸਾ ਵੀ ਹੋ ਜੂਗਾ ਵੀ ਮੰਡੀ ਦੇ ਵਿੱਚ ਫੁੱਲ ਵਿਕੂ। ਇਸ ਕਰਕੇ ਪੰਜਾਬ ਸਰਕਾਰ ਨੂੰ ਮੈਂ ਬੇਨਤੀ ਕਰਦਾ ਵੀ ਫੁੱਲਾਂ ਦੀ ਖੇਤੀ ਨੂੰ ਉਤਸ਼ਾਹਿਤ ਕਰਨ ਲਈ ਇਹਦੇ ਵੱਲ ਧਿਆਨ ਦਿਓ, ਇੱਕ ਪ੍ਰੋਪਰ ਮੰਡੀ ਜ਼ਰੂਰ ਦਿਓ ਪੰਜਾਬ 'ਚ, ਇੱਕ ਚਾਹੇ ਦੋ ਮੰਡੀਆਂ ਚਾਹੀਦੀਆਂ ਨੇ, ਬਹੁਤ ਜ਼ਰੂਰਤ ਆ ਪੰਜਾਬ।
ਪੰਜਾਬ ਸਰਕਾਰ ਉਂਝ ਤਾਂ ਕਿਸਾਨਾਂ ਨੂੰ ਫਸਲੀ ਵੰਨ-ਸੁਵੰਨਤਾ ਅਪਣਾਉਣ ਦੀ ਦੁਹਾਈ ਦਿੰਦੀ ਹੈ, ਪਰ ਜੋ ਕਿਸਾਨ ਇਸ ਪਾਸੇ ਆਉਂਦੇ ਨੇ ਉਹਨਾਂ ਨੂੰ ਇਹੀ ਸ਼ਿਕਾਇਤ ਰਹਿੰਦੀ ਹੈ ਕਿ ਸਰਕਾਰ ਉਹਨਾਂ ਦੀ ਬਾਂਹ ਨਹੀਂ ਫੜਦੀ। ਸੋ ਲੋੜ ਹੈ ਸਰਕਾਰ ਸੂਬੇ ਦੇ ਵਿੱਚ ਫੁੱਲਾਂ ਦੀ ਕਾਸ਼ਤ ਕਰਨ ਵਾਲੇ ਕਿਸਾਨਾਂ ਦੇ ਲਈ ਮੰਡੀਕਰਨ ਦੀ ਸਹੂਲਤ ਮੁਹੱਈਆ ਕਰਵਾਵੇ, ਤਾਂ ਜੋ ਫੁੱਲਾਂ ਦੀ ਕਾਸ਼ਤ ਨੂੰ ਹੋਰ ਹੁਲਾਰਾ ਮਿਲ ਸਕੇ ਅਤੇ ਕਿਸਾਨ ਵੀ ਰਵਾਇਤੀ ਫਸਲੀ ਚੱਕਰ ਛੱਡ ਕੇ ਖੇਤੀ ਵੰਨ ਸੁਵੰਨਤਾ ਵੱਲ ਆਉਣ ਅਤੇ ਖੇਤੀ ਨੂੰ ਲਾਹੇਵੰਦ ਧੰਦਾ ਬਣਾਇਆ ਜਾ ਸਕੇ। Gurdeep Singh, PTC news, Khanna.